ਅੱਜ ਬੜਾ ਹੀ ਭਾਗਾਂ ਭਰਿਆ ਦਿਨ ਹੈ, ਕਿਉਂਕਿ ਅੱਜ ਅ, ਜੇ ਮਤਲਬ ਅਸੀਂ ਗੱਲ ਕਰੀਏ ਤਾਂ ਭਗਤ ਸਿੰਘ ਜੀ ਦਾ ਇੱਕ ਸੌ ਉੱਨੀਵਾਂ ਜਨਮ ਦਿਹਾੜਾ, ਤੇ ਸੋ ਇਸ ਦਿਹਾੜੇ ਦੇ ਅੰਦਰ ਅ, ਸਾਡੇ ਜਿਹੜੇ ਆ ਹਲਕੇ ਦੇ ਸੁਪੁੱਤਰ ਕਹਿ ਦਈਏ, ਯੰਗ ਲੀਡਰ ਕਹਿ ਦਈਏ, ਕੁਲਦੀਪ ਧਗਾਨ ਜੀ, ਸਾਥੀ ਜੀ, ਗੁਰੂ ਜੀ, ਇਹਨਾਂ ਦੇ ਹਾਜ਼ਰੀ ਦੇ ਵਿੱਚ ਇਹਨਾਂ ਨੇ ਭਾਵਾਧਸ ਸੰਗਠਨ ਦਾ, ਪੰਜਾਬ ਦਾ ਅੱਜ ਸੰਗਠਨ ਤਿਆਰ ਕੀਤਾ। ਔਰ ਬੜੀ ਚੰਗਾ ਲੱਗਿਆ ਮੈਨੂੰ ਇਹ ਦੇਖ ਕੇ ਕਿ ਇਹਦੇ ਵਿੱਚ ਇਹਨਾਂ ਨੇ ਮਹਿਲਾਵਾਂ ਦਾ ਵੀ ਸਾਥ ਨਾਲ ਲਿਆ, ਕਿਉਂਕਿ ਜਦੋਂ ਮਹਿਲਾ ਘਰੋਂ ਤੋਂ ਚੱਲਦੀ ਹੈ ਤੇ ਉਹ ਸਮਾਜ ਨੂੰ ਬਦਲਦੀ ਆ। ਔਰ ਇਸ ਸਮਾਜ ਦੇ ਵਿੱਚ ਉਹ ਲੋਕ ਨੇ ਜੋ ਕਿਰਤੀ ਨੇ, ਮਿਹਨਤਕਸ਼ ਨੇ ਔਰ ਗਰੀਬਾਂ ਨਾਲ ਨਿਆਂ ਕਰਨ ਵਾਲੇ ਲੋਕ ਨੇ। ਸੋ ਮੈਂ ਲੱਖ ਲੱਖ ਵਧਾਈ ਦਿੰਦੀ ਹਾਂ। ਜੈ ਭਾਰਤ, ਜੈ ਭੀਮ।
ਮੇਰਾ ਨਾਮ ਸਤੀਸ਼ ਗਹਿਲੋਤ ਜੀ। ਮੈਨੂੰ ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਬਾਲਚੰਦ ਜੀ ਨੇ ਜ਼ਿਲ੍ਹਾ ਪ੍ਰਧਾਨ, ਸ਼ਹਿਰੀ ਪ੍ਰਧਾਨ ਨਿਯੁਕਤ ਕੀਤਾ ਹੈ। ਮੈਂ ਵਿਸ਼ਵਾਸ ਦਿਵਾਨਾ ਆਪਣੀ ਸਾਰੀ ਟੀਮ ਨੂੰ, ਜਿੱਥੇ ਵੀ ਮੇਰੀ ਜ਼ਰੂਰਤ ਪਏਗੀ, ਤਨ ਮਨ ਧਨ ਨਾਲ ਮੈਂ ਸੰਗਠਨ ਦੇ ਨਾਲ ਖੜ੍ਹਾ ਔਰ ਸਮਾਜ ਦੇ ਨਾਲ ਖੜ੍ਹਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਮੇਰਾ ਨਾਮ ਰਾਜਕੁਮਾਰ ਨਾਹਰ। ਅੱਜ ਜੋ ਮੈਨੂੰ ਮ- ਅਹੁਦਾ ਮਿਲਿਆ ਹੈਗਾ ਪੰਜਾਬ ਪ੍ਰਧਾਨ ਦਾ, ਮੈਂ ਆਪਣੀ ਜ਼ਿੰਮੇਵਾਰੀ ਜਿਹੜੀ ਆ ਤਹਿ ਦਿਲੋਂ ਇਮਾਨਦਾਰੀ ਨਾਲ ਨਿਭਾਵਾਂਗਾ। ਕਿਤੇ ਬਹੁਤ ਲੋੜ ਹੁੰਦੀ ਹੈ, ਜਿੱਥੇ ਕਿ ਸਾਡਾ ਸਮਾਜ ਨੂੰ ਕਿਤੇ ਬੰਦਿਆਂ ਦੀ ਲੋੜ ਹੁੰਦੀ ਆ, ਕਿਤੇ ਕਿਸੇ ਦੇ ਅੱਤਿਆਚਾਰ ਹੁੰਦਾ ਜਾਂ ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ, ਉੱਥੇ ਅਸੀਂ ਸਾਰੀ ਬਾਹਾਂ ਇਕੱਠੀਆਂ ਹੋ ਕੇ, ਸ਼ਕਤੀ ਬਣ ਕੇ ਅਸੀਂ ਆਪਣੇ ਜਿੰਨੇ ਵੀ ਸਮਾਜ ਦੇ ਲੋਕ ਆ, ਉਹਨਾਂ ਨਾਲ ਖੜਾਂਗੇ, ਉਹਨਾਂ ਦੇ ਦੁੱਖ ਸੁੱਖ 'ਚ ਸਾਥ ਦਿਆਂਗੇ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਮੇਰਾ ਨਾਮ ਕੁਲਦੀਪ ਧਗਾਨ। ਅੱਜ ਮੈਨੂੰ ਭਾਵਾਧਸ ਦੇ ਵਿੱਚ ਜਿਹੜਾ ਪੰਜਾਬ ਦਾ ਕਨਵੀਨਰ ਲਾਇਆ ਗਿਆ, ਭਾਵਾਧਸ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਅੱਜ ਜਿਹੜੀ ਮੀਟਿੰਗ ਹੋਈ ਆ, ਬਹੁਤ ਵਧੀਆ ਦੇਖਣ ਵਾਲੀ ਮੀਟਿੰਗ ਸੀਗੀ, ਕਿਉਂਕਿ ਜਿੰਨਾ ਹਾਕਾ ਮਾਰ ਜਿਹੜਾ ਇਕੱਠ ਆਇਆ, ਅੱਜ ਬਹੁਤ ਛੋਟੀ ਮੀਟਿੰਗ ਰੱਖੀ ਤੇ ਸਾਰਿਆਂ ਦਾ ਤਾਂ ਅਸੀਂ ਧੰਨਵਾਦ ਕਰਦੇ ਹਾਂ ਕਿ ਪ੍ਰਗਟ ਦਿਵਸ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਇਹ ਆਸ ਕਰਦੇ ਹਾਂ ਕਿ ਸਾਰੇ ਹੀ ਆਪਣੇ ਘਰ ਦੇ ਵਿੱਚ ਜਿਹੜੀ ਆਪਣੀ ਜੋਤ ਆ, ਪ੍ਰਗਟ ਦਿਵਸ ਤੱਕ ਉਹ ਸਾਰੇ ਜਲਾਉਣ।
ਤੇ ਨਿਯੁਕਤੀਆਂ ਵੀ ਦਿੱਤੀਆਂ ਗਈਆਂ ਜੀ।
ਅੱਜ ਨਿਯੁਕਤੀ ਕੀਤੀ ਸੀ, ਸ਼ਹਿਰੀ ਦੀ ਨਿਯੁਕਤੀ ਕੀਤੀ, ਜ਼ਿਲ੍ਹੇ ਦੀ ਨਿਯੁਕਤੀ ਕੀਤੀ ਆ, ਪੰਜਾਬ ਦੀ ਨਿਯੁਕਤੀ ਕੀਤੀ ਆ, ਨਾਲ ਮੈਨੂੰ ਪੰਜਾਬ ਦਾ ਕਨਵੀਨਰ ਲਾਇਆ ਤੇ ਤੇ ਜਿਹਨੂੰ ਸ਼ਹਿਰੀ ਪ੍ਰਧਾਨ ਜਿਹੜਾ ਵਾ ਕੀਤਾ ਗਿਆ ਤੇ ਵੱਖ ਵੱਖ
ਜਿਹੜੀਆਂ ਜ਼ਿੰਮੇਵਾਰੀਆਂ ਮਿਲੀਆਂ, ਕਿਸ ਤਰੀਕੇ ਨਾਲ ਨਿਭਾਓ?
ਜ਼ਿੰਮੇਵਾਰੀਆਂ ਅਸੀਂ ਨਿਭਾਵਾਂਗੇ ਧਾਰਮਿਕ ਤਰੀਕੇ ਨਾਲ, ਕਿ ਅਸੀਂ ਸੰਗਠਨ ਨੂੰ ਧਾਰਮਿਕ ਤਰੀਕੇ ਨਾਲ ਲੈ ਕੇ ਚੱਲਣਾ। ਜਿਹੜੇ ਵੀ ਸ਼ਹਿਰ ਦੇ ਮੰਦਰ ਜਿਹੜੇ ਰੱਖੇ ਹੋਏ ਆ, ਸਭ ਤੋਂ ਪਹਿਲਾਂ ਜਿਹੜਾ ਸਾਡਾ ਟਾਰਗੇਟ ਹੋਊਗਾ, ਉਹ ਜਿਹੜੇ ਮੰਦਰ ਆ, ਉਹ ਅਸੀਂ ਸਾਰੇ ਮੰਦਰ ਜਾ ਕੇ ਸੁਧਾਰ ਕਰਨਾ, ਜਿਹੜਾ ਵਾ ਜਾਂ ਇਹ ਕੀ ਇਹਦੇ ਟੀਮਾਂ ਕਿਵੇਂ ਖਰਾਬ ਹੋ ਗਈ ਆ। ਸਭ ਤੋਂ ਪਹਿਲਾਂ ਹੀ ਜਿਹੜਾ ਲੁਧਿਆਣਾ ਸ਼ਹਿਰ ਦਾ ਹੀ ਮੈਸੇਜ ਉਹ ਸਭ ਤੋਂ ਜ਼ਿਆਦਾ
ਯੂਥ ਨੂੰ ਵੀ ਨਾਲ ਲੈ ਕੇ ਚੱਲੋਗੇ ਨਾਲ?
ਯੂਥ ਤਾਂ ਸਾਰਾ ਸਾਡੇ ਨਾਲ ਹੀ ਆ, ਤੁਸੀਂ ਦੇਖਿਆ ਹੀ ਆ ਯੂਥ ਕਿੰਨਾ ਨਾਲ ਆ। ਤੇ ਅਸੀਂ ਯੂਥ ਨੂੰ ਅਪੀਲ ਕਰਦੇ ਵੀ ਨਸ਼ਾ ਛੱਡ ਕੇ ਧਾਰਮਿਕ ਜਿਹੜੇ ਉਹ ਆ। ਤੇ ਇੱਕ ਸਭ ਤੋਂ ਜਿਹੜੀ ਅਹਿਮ ਗੱਲ ਆ, ਜਿਹੜੀ ਅੱਜ ਮੀਟਿੰਗ ਅਸੀਂ ਰੱਖੀ ਹੈ, ਅਹਿਮ ਗੱਲ ਤੇ ਕਿ ਜਿਹੜਾ ਅੱਜ ਕੱਲ੍ਹ ਭਈਆ ਪ੍ਰਵਾਸੀ ਵਾਲਾ ਜਿਹੜਾ ਸਰਵ ਚੱਲ ਰਿਹਾ, ਇਹ ਜਿਹੜੇ ਲੋਕ ਕਰ ਰਹੇ ਆ, ਅਸੀਂ ਉਹਨਾਂ ਨੂੰ ਅਪੀਲ ਕਰਦੇ ਵੀ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ, ਕਿਉਂਕਿ ਜੇ ਮਾਹੌਲ ਖਰਾਬ ਹੋ ਗਿਆ, ਨੇਪਾਲ ਵਾਲਾ ਕੰਮ ਹੋ ਜਾਣਾ, ਨਹੀਂ ਸਾਂਭਿਆ ਜਾਣਾ। ਜਿਹੜੇ ਕੋਈ ਪੱਤਰਕਾਰ ਭਾਈਚਾਰਾ ਵੀ ਇੱਦਾਂ ਦਾ ਕੋਈ ਕੰਮ ਕਰਦਾ ਜਾਂ ਕੋਈ ਹਿੰਦੂ ਭਾਈਚਾਰਾ ਕੰਮ ਕਰਦਾ, ਇਹ ਨਾ ਕਰਕੇ, ਕਿਉਂਕਿ ਆਪਾਂ ਸਾਰੇ ਦੇਸ਼ ਦੇਸ਼ ਦੇ ਵਾਸੀ ਹਾਂ, ਇਹ ਦੇਸ਼ ਆਪਾਂ ਸਾਰਿਆਂ ਦਾ ਵਾ। ਤੇ ਆਪਾਂ ਜਿਵੇਂ ਪਹਿਲਾਂ ਰਹਿੰਦੇ ਸੀਗੇ ਰਲ ਮਿਲ ਕੇ ਖੁਸ਼, ਕਿਉਂਕਿ ਅੱਗੇ ਦੀਵਾਲੀ ਆ ਰਹੀ ਹੈ, ਕਿ ਆਪਾਂ ਨਹੀਂ ਚਾਹੁੰਦੇ ਵੀ ਕਿਸੇ ਦੇ ਘਰ ਦੇ ਵਿੱਚ ਕੋਈ ਜਵਾਬ ਦੇ, ਕਿਉਂਕਿ ਮਾਹੌਲ ਇੱਦਾਂ ਦਾ ਚੱਲ ਰਿਹਾ ਜਿਹੜਾ ਮਾਹੌਲ ਚੱਲ ਰਿਹਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਧੰਨਵਾਦ। ਜੈ ਵਾਲਮੀਕੀ।
ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੈ ਵਾਲਮੀਕੀ। ਸੱਤ ਅਕਤੂਬਰ ਨੂੰ ਜਿੱਥੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾਣਾ ਵਾ, ਉਸੇ ਲੜੀ ਨੂੰ ਜੋੜਦੇ ਹੋਏ ਲੁਧਿਆਣੇ ਦੀ ਪਾਵਨ ਧਰਤੀ 'ਤੇ ਵੀ ਜੋ ਵੱਖ-ਵੱਖ ਸੰਗਠਨਾਂ ਦੇ ਮਾਧਿਅਮ ਤੋਂ ਪਾਵਨ ਪ੍ਰਗਟ ਦਿਵਸ ਜਿਹੜਾ ਮਨਾਇਆ ਜਾ ਰਿਹਾ ਵਾ, ਅਸੀਂ ਵੀ ਇਸ ਦਿਨ 'ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਸਾਰੇ ਜਿੰਨੇ ਪਰਿਵਾਰ ਇਸ ਲੁਧਿਆਣੇ ਦੀ ਪਾਵਨ ਧਰਤੀ 'ਤੇ ਵੱਸਦੇ ਆ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਪ੍ਰਗਟ ਦਿਵਸ ਦੇ ਦਿਨ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਜੀ ਦੇ ਨਾਂ 'ਤੇ ਜੋ ਘਰ ਘਰ ਜੋਤ, ਅਖੰਡ ਜੋਤ ਜਿਹੜੀ ਲਗਾਈ ਜਾ ਰਹੀ ਆ, ਉਸ ਨੂੰ ਸੱਤ ਤਰੀਕ ਨੂੰ ਆਪਾਂ ਪੂਰੇ ਘਰ ਦੇ ਉੱਪਰ ਲੜੀਆਂ ਲਗਾ ਕੇ, ਦੀਵੇ ਦੀਪ ਮਾਲਾ ਕਰਕੇ ਆਪਾਂ ਇਸ ਦਿਨ ਨੂੰ ਮਨਾਈਏ, ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਇਸ ਤੋਂ ਦਿਸ਼ਾ ਨਿਰਦੇਸ਼ ਮਿਲੇ। ਔਰ ਅੱਜ ਅਸੀਂ ਸਰਕਟ ਹਾਊਸ ਦੇ ਵਿੱਚ ਜਿਹੜੀ ਵਿਸ਼ੇਸ਼ ਮੀਟਿੰਗ ਰੱਖੀ ਆ, ਉਹ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾ ਦੀ ਰੱਖੀ ਆ, ਜਿੱਥੇ ਨਾ ਕੁਛ ਨਵ ਨਿਯੁਕਤੀਆਂ ਵੀ ਹੋਈਆਂ ਨੇ। ਜ਼ਿਲ੍ਹਾ ਪ੍ਰਧਾਨ ਜੀ ਦੀ ਹੋਈ ਆ ਸਾਡੇ ਸੁਧੀਰ ਪ੍ਰਧਾਨ ਜੀ, ਸ਼ਹਿਰੀ ਪ੍ਰਧਾਨ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਸਤੀਸ਼ ਗਹਿਲੋਤ ਜੀ, ਔਰ ਜਿੱਥੇ ਵਿੰਗ ਦੀ ਵੀ ਹੋਈ ਆ। ਵਿੰਗ ਦੇ ਵਿੱਚ ਸਾਡੇ ਪੰਜਾਬ ਦੇ ਜਿਹੜੇ ਕਨਵੀਨਰ ਆ ਕੁਲਦੀਪ ਧਿੰਗਾਨ ਜੀ ਹੈਗੇ ਆ, ਪੰਜਾਬ ਦੇ ਭਾਵਾਦਸ ਦੇ ਕਨਵੀਨਰ ਰਾਜੂ ਨਾਹਰ ਜੀ ਆ, ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਥੀਆਂ ਨੇ ਇਹਦੇ ਵਿੱਚ ਭਾਗ ਲਿਆ ਵਾ, ਜਿੱਥੇ ਵਾਰਡ ਦੀ ਵੀ ਨਿਯੁਕਤੀ ਹੋਈ ਆ, ਹਲਕਾ ਵਾਈਜ਼ ਵੀ ਜਿਹੜੀ ਨਿਯੁਕਤੀਆਂ ਕੀਤੀ ਗਈਆਂ ਨੇ। ਸਾਰੇ ਵੀ ਜਿੰਨੇ ਵੀ ਨਵ ਨਿਯੁਕਤ ਅਹੁਦੇਦਾਰ ਆ, ਮਹਿਲਾ ਵਿੰਗ ਦੇ ਵਿੱਚ ਵੀ ਜਿਵੇਂ ਹੋਈ ਆ, ਸਾਰੇ ਨਵ ਨਿਯੁਕਤ ਅਹੁਦੇਦਾਰਾਂ ਨੂੰ ਮੈਂ ਪਹਿਲਾਂ ਤਾਂ ਲੱਖ ਲੱਖ ਵਧਾਈ ਦਿੰਦਾ ਵਾਂ ਔਰ ਬੇਨਤੀ ਕਰਦਾ ਵਾਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਜਿਹੜੇ ਦੱਸੇ ਹੋਏ ਰਾਹ 'ਤੇ, ਸਾਡੇ ਜਿਹੜੇ ਗੁਰੂਆਂ ਨੇ ਜਿਹੜਾ ਇਹ ਰਾਹ ਦੱਸਿਆ ਵਾ, ਉਹ 'ਤੇ।
ਵਾਲਮੀਕੀ ਧਰਮ ਕਾ ਪ੍ਰਕਾਸ਼ ਹੋ। ਹਾਂਜੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਜਿਹਦੇ ਨਾਂ ਦੇ ਲਈ ਆਪਾਂ ਅੱਜ ਇੱਥੇ ਪਹੁੰਚੇ ਹੈ, ਪਰਮਪਿਤਾ ਪਰਮਾਤਮਾ ਅਜਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕ ਜੀ ਦਾ ਜੋ ਪਾਵਨ ਪ੍ਰਗਟ ਦਿਵਸ ਆ ਰਿਹਾ ਵਾ ਆਉਣ ਵਾਲੀ ਸੱਤ ਤਰੀਕ ਨੂੰ, ਉਹਦੀ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾ। ਤੇ ਅੱਜ ਇੱਕ ਜਿਹੜੀ ਨਵੀਂ ਜ਼ਿੰਮੇਵਾਰੀ ਸੰਗਠਨ ਵੱਲੋਂ ਮੈਨੂੰ ਦਿੱਤੀ ਗਈ ਹੈ, ਗੁਰੂ ਜੀ ਮਹਾਤਮਾ ਬਾਲਚੰਦ ਬੋਹਤ ਜੀ ਵੱਲੋਂ जी के जिला संयोजक की जो जिम्मेवारी मुझे दी गई है, ਮੈਂ ਉਹਦੇ ਤੇ ਪੂਰੀ निष्ठा और पूरी कर्तव्य के साथ निभाने की ਕੋਸ਼ਿਸ਼ ਕਰਾਂਗਾ। ਤੇ ਜਿਹੜਾ ਅੱਜ ਜ਼ਿੰਮੇਵਾਰੀ ਮੈਨੂੰ ਦੀ ਹੈ, ਉਹਦੇ ਲਈ ਮੈਂ ਧੰਨਵਾਦ ਕਰਦਾ, ਜੋ ਕਿ ਸੰਗਠਨ ਸਾਡਾ ਭਾਰਤੀ ਵਾਲਮੀਕੀ ਧਰਮ ਸਮਾਜ ਵੀਰੇਸ਼ ਵਿਕਲ ਜੀ ਮਹਾਰਾਜ, ਜਿਨ੍ਹਾਂ ਦਾ ਅੱਜ ਸੰਗਠਨ ਅਸੀਂ ਨਵਾਂ ਬਣਾਇਆ ਵਾ, ਤੇ ਉਹਦੇ ਲਈ ਸਾਰਿਆਂ ਦਾ ਧੰਨਵਾਦ ਕਰਦਾ। ਤੇ ਜਿਹੜੀ ਜ਼ਿੰਮੇਵਾਰੀ ਅੱਜ ਮੈਨੂੰ ਜ਼ਿਲ੍ਹਾ ਸੰਯੋਜਕ ਦੀ ਦਿੱਤੀ ਗਈ ਹੈ, ਮੈਂ ਉਹਨੂੰ ਤਹਿ ਦਿਲੋਂ ਨਿਭਾਵਾਂਗਾ। ਤੇ ਜਿਹੜੇ ਵੀ ਅੱਜ ਮੇਰੇ ਵੀਰ ਇੱਥੇ ਸਾਡੀ ਇੱਕ ਆਵਾਜ਼ ਤੇ ਪਹੁੰਚੇ ਹੈ, ਉਹਨਾਂ ਦਾ ਧੰਨਵਾਦ ਕਰਦੇ ਹੈ। ਜੈ ਵਾਲਮੀਕੀ, ਜੈ ਭੀਮ, ਜੈ।
आज जो भारतीय वाल्मीकि धर्म समाज पहले से ही चल रहा है, उसी कड़ी में क्योंकि जब राजनीति ज़्यादा हैवी हो गई तो आज धार्मिक और सामाजिक काम बंद हो गए, इसलिए आज जो ये मीटिंग हुई है, इससे धार्मिक और सामाजिक काम किए जाएंगे, लोगों तक धार्मिकता पहुंचाई जाएगी, वाल्मीकि शब्द का अर्थ और वाल्मीकि शक्ति का आगाज़ किया जाएगा, घर घर तक पहुँचे, सभी लोग वाल्मीकि शक्ति को पहचानें, वाल्मीकि शक्ति का आगाज़ करें और समझें, तभी हम सारे पूरे समाज का भला होगा, हमारा होगा, आप सबका होगा। क्योंकि राजनीति इतनी हैवी हो चुकी है कि जो हमारा वेश था, जो भारतीय वाल्मीकि धर्म समाज की सोच थी, जो हमारे बुजुर्गों ने, हमारे महापुरुषों ने सपना देखा था, वो सपना साकार होने में कहीं जब कमी आई, तब आज वीर कुलदीप धींगान, नीरज भाऊ जी और बहुत सारे साथियों ने मिलकर एक आगाज़ किया। भोपाल जी हैं, भोपाल पोहाल जी, सभी ने मिलकर आगाज़ किया कि हमें पुनः वही काम शुरू करना है जो समाज को ज़रूरत है, हमारे युवा को ज़रूरत है। हम हर तरह का उन्हें सेवा देंगे। जैसे कोई अगर व्यापार करना चाहता है तो व्यापार विंग भी बनाया है, और अगर कोई नौकरी करना चाहता है, जो बच्चा चाहता है कि अभी मैं बीए कर चुका हूँ, इससे आगे मेरा क्या प्रोसेस रहेगा, उसकी भी गाइडलाइन दी जाएगी कि बहुत।